ਦੇਖੋ, ਐਕਸੀਡੈਂਟ ਜਿਹੜਾ ਹੋਇਆ ਇਹ ਬਹੁਤ ਮਾੜੀ ਗੱਲ ਔਰ ਸਾਡੇ ਲਈ ਬਹੁਤ ਦੁੱਖ ਦੀ ਗੱਲ ਆ, ਕਿਉਂਕਿ ਪੰਜਾਬ ਦਾ ਜਦੋਂ ਕੋਈ ਵੀ ਨਾਗਰਿਕ ਜਾਂ ਕਿਸੇ ਵੀ ਘਰ ਦਾ ਜੀਅ ਜਾਂਦਾ, ਉਹ ਪਰਿਵਾਰ ਵਾਲਿਆਂ ਨੂੰ ਪਤਾ ਹੁੰਦਾ ਉਹਨਾਂ 'ਤੇ ਕਿੰਨਾ ਵੱਡਾ ਪਹਾੜ ਗਿਰਦਾ ਵਾ। ਇਹਦੇ ਵਿੱਚ ਸਾਡਾ ਇਸ ਕੰਮ ਦਾ ਸਿੱਧਾ ਯੁੱਧ ਨਸ਼ੇ ਵਿਰੁੱਧ ਜੋ ਚੱਲ ਰਿਹਾ ਵਾ, ਉਸ ਮੁਹਿੰਮ ਦਾ ਹਿੱਸਾ ਵਾ, ਕਿਉਂਕਿ ਜਿਹੜੇ ਲੋਕ ਦੋ ਨੰਬਰ ਦਾ ਧੰਦਾ ਪੁਰਾਣੇ ਸਮਿਆਂ ਤੋਂ ਕਰਦੇ ਆ ਰਹੇ ਸੀ, ਅੱਜ ਉਹਨਾਂ ਦੀਆਂ ਕੁਰਸੀਆਂ 'ਤੇ ਉਹਨਾਂ ਦੇ ਜਿਹੜੇ ਸਿਸਟਮ ਆ ਉਹ ਹਿੱਲ ਰਹੇ ਆ। ਉਹਦੇ ਹਿੱਲਣ ਕਰਕੇ ਅੱਜ ਇਹ ਜਿਹੜੀਆਂ ਘਟਨਾ ਨੇ ਵਾਪਰ ਰਹੀਆਂ ਨੇ, ਪਰ ਇਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾਊਗਾ, ਕਿਉਂਕਿ ਉਹਨਾਂ ਜਿਹੜੇ ਲੋਕ ਅੱਜ ਕਲੇਮ ਕਰਦੇ ਆ, ਉਹਨਾਂ ਦੇ ਸਮਿਆਂ 'ਚ ਪਟਿਆਲੇ ਤੁਸੀਂ ਦੇਖਿਆ ਹੋਣਾ, ਉਹ ਰਾਜਨੀਤੀ ਲੋਕ ਆਪ ਸੌ ਸੌ ਬੰਦਾ ਜਦੋਂ ਉੱਪਰ ਸੌ ਸੌ ਬੰਦੇ ਤੋਂ ਉੱਪਰ ਮਰਿਆ, ਜੇ ਉਦੋਂ ਦੀਆਂ ਜਾਂਚਾਂ ਹੋਈਆਂ ਹੁੰਦੀਆਂ ਤਾਂ ਸ਼ਾਇਦ ਅੱਜ ਕੋਈ ਇੱਥੇ ਘਟਨਾ ਨਾ ਵਾਪਰਦੀ ਹੁੰਦੀ। ਇਹਨਾਂ ਨੇ ਉਦੋਂ ਮੌਜੂਦਾ ਐਮ ਐਲ ਏ ਦੋ ਦੋ ਤਿੰਨ ਤਿੰਨ ਵਿੱਚ ਸੀਗੇ, ਉਹਨਾਂ ਨੂੰ ਲੁਕਾਉਣ ਦੀ ਖਾਤਰ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਕੋਈ ਇਨਕੁਆਰੀਆਂ ਜਾਂ ਸਿਟਿੰਗ ਸਾਬਕਾ ਜੱਜਾਂ ਦੀਆਂ ਇਨਕੁਆਰੀਆਂ ਨਹੀਂ ਬਿਠਾਈਆਂ। ਜੇ ਉਦੋਂ ਬਿਠਾਈਆਂ ਹੁੰਦੀਆਂ, ਅੱਜ ਇਹ ਨੌਬਤਾਂ ਨਾ ਆਉਂਦੀਆਂ।
ਸਰ, ਰਾਤ ਵੀ ਐਡਵੋਕੇਟ ਘੁੰਮਣ ਜੀ ਅਹ, ਸਿਵਲ ਹਸਪਤਾਲ 'ਚ ਲਾਈਵ ਹੋ ਗਏ, ਬਿਆਨਬਾਜ਼ੀ ਕਰ ਰਹੇ।
ਦੇਖੋ, ਇਹ ਸਮਾਂ ਰਾਜਨੀਤੀ ਰੋਟੀਆਂ ਸੇਕਣ ਦਾ ਨਹੀਂ ਹੁੰਦਾ। ਜਦੋਂ ਕਿਸੇ ਦੇ ਘਰ ਦੇ ਵਿੱਚ ਮੌਤ ਹੋਈ ਹੋਵੇ ਤੇ ਰਾਜਨੀਤੀ ਲਈ ਤਾਂ ਹੋਰ ਬਹੁਤ ਪਲੇਟਫਾਰਮ ਨੇ, ਜਿੱਥੇ ਮਰਜ਼ੀ ਕਰੀ ਜਾਵਾਂਗੇ। ਰਾਜਨੀਤੀ ਉਹ ਕਰਨੀ ਹੈ ਨਾ, ਉੱਥੇ ਜਿੰਨੀਆਂ ਮਰਜ਼ੀ ਰਾਜਨੀਤੀਆਂ ਕਰ ਲਓ। ਇੱਕ ਪਾਸੇ ਕਿਸੇ ਦੇ ਘਰ ਮਰਿਆ ਪਿਆ ਉਹਨਾਂ ਦਾ ਪਰਿਵਾਰ ਦਾ ਮੈਂਬਰ, ਤੇ ਆਪਾਂ ਜਾ ਕੇ ਉੱਥੇ ਬਿਆਨ ਦੇ ਦੇ ਕੇ ਰਾਜਨੀਤੀ ਰੋਟੀਆਂ ਸੇਕੀਏ। ਲੋਕ ਵੀ ਇਸ ਗੱਲ ਨੂੰ ਜਾਣਦੇ, ਅੱਜ ਕੱਲ੍ਹ ਸਭ ਪਤਾ ਵਾ, ਕਿਉਂਕਿ ਪੜ੍ਹਿਆ ਲਿਖਿਆ ਬੱਚਿਆ ਵਾ, ਉਹਨਾਂ ਨੂੰ ਸਭ ਗਿਆਨ ਆ ਵੀ ਕਿਹੜਾ ਬੰਦਾ ਰਾਜਨੀਤੀ ਕਰ ਰਿਹਾ, ਕਿਹੜਾ ਬੰਦਾ ਢਿੱਡੋਂ ਦੁੱਖ ਮੰਨ ਰਿਹਾ। ਸਾਨੂੰ ਦੁੱਖ ਹੈ ਇਸ ਗੱਲ ਦਾ, ਕਿਉਂਕਿ ਸਾਡਾ ਲੋਕਾਂ ਨੇ ਸਾਨੂੰ ਸਰਕਾਰ ਦੇ ਵਿੱਚ ਬਿਠਾਇਆ ਹੋਇਆ, ਕਿਸੇ ਬੰਦੇ ਨੂੰ ਬਖਸ਼ਿਆ ਨਹੀਂ ਜਾਣਾ ਇਹ ਕੋਈ ਵੀ ਹੋ।
ਸਰ, ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਊ ਜਿਵੇਂ ਰਿਪੋਰਟ ਆਉਂਦੀ ਤਾਂ?
ਦੇਖੋ ਜੀ, ਜਿਹੜੇ ਜਿਹੜੇ ਬੰਦੇ ਉੱਥੋਂ ਸਾਨੂੰ ਅੱਜ ਵਿਛੋੜਾ ਦੇ ਕੇ ਗਏ ਆ, ਉਹਨਾਂ ਦੀਆਂ ਜਿਵੇਂ ਭਰਪਾਈਆਂ ਹੋਊਗੀਆਂ, ਹਰ ਤਰ੍ਹਾਂ ਦੀ ਕੀਤੀ ਜਾਊਗੀ। ਜਿਹੜੀ ਸਜ਼ਾ ਵਾ ਉਹ ਸਜ਼ਾ ਦੇ ਤੌਰ 'ਤੇ ਦਿੱਤੀ ਜਾਊ, ਜਿਹੜੀ ਮਾਲੀ ਮਦਦ ਆ ਉਹ ਮਾਲੀ ਦੇ ਤੌਰ 'ਤੇ ਦਿੱਤੀ ਜਾਊ।
ਠੀਕ ਹੈ।
ਧੰਨਵਾਦ।